ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਐਤਵਾਰ ਦੁਪਹਿਰ ਤੱਕ ਬਰਫ਼ਬਾਰੀ ਦੇ 40 ਸੈਂਟੀਮੀਟਰ ਤੋਂ ਵੱਧ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਹਫ਼ਤੇ ਦੇ ਅੰਤ ਤੱਕ ਖੇਤਰ ਨੂੰ ਪ੍ਰਭਾਵਿਤ ਕਰਨ ਲਈ ਖਤਰਨਾਕ ਝੀਲ ਬਰਫ਼ਬਾਰੀ ਨੂੰ ਪ੍ਰਭਾਵਿਤ ਕਰ ਸਕਦੀ ਹੈ। ਐਤਵਾਰ ਦੁਪਹਿਰ ਤੱਕ ਵਾਧੂ ਬਰਫ਼ਬਾਰੀ ਸੰਭਾਵਿਤ ਤੌਰ ਤੇ 40 ਸੈਂਟੀਮੀਟਰ ਤੱਕ ਹੋ ਸਕਦੀ ਹੈ। 5 ਤੋਂ 10 ਸੈਂਟੀਮੀਟਰ ਪ੍ਰਤੀ ਘੰਟਾ ਦੀ ਸਿਖਰ ਤੇ ਬਰਫ਼ਬਾਰੀ ਦੀ ਦਰ, ਭਾਰੀ ਬਰਫ਼ਬਾਰੀ ਤੇ ਸਥਾਨਕ ਉੱਡਦੀ ਬਰਫ਼ ਵਿੱਚ ਇੱਕ ਵਾਰ ਬਹੁਤ ਮਾੜਾ ਜ਼ੀਰੋ ਦਿੱਖ ਅਤੇ ਬਰਫ਼ ਦੇ ਭਾਰੀ ਗਿੱਲੇ ਸੁਭਾਅ ਕਾਰਨ ਬਿਜਲੀ ਬੰਦ ਹੋਣ ਦੀ ਵੀ ਸੰਭਾਵਨਾ ਦੱਸੀ ਗਈ ਹੈ। ਕੁਝ ਖੇਤਰਾਂ ਲਈ ਐਤਵਾਰ ਦੁਪਹਿਰ ਤੱਕ ਅਤੇ ਸੰਭਾਵਿਤ ਤੌਰ ਤੇ ਸੋਮਵਾਰ ਤੱਕ ਇਹ ਬਰਫ਼ਬਾਰੀ ਜਾਰੀ ਰਹਿਣ ਦੀ ਉਮੀਦ ਦੱਸੀ ਗਈ ਹੈ। Huron ਝੀਲ ਅਤੇ ਜਾਰਜੀਆ ਖਾੜੀ ਤੋਂ ਝੀਲ ਪ੍ਰਭਾਵਿਤ ਬਰਫ਼ਬਾਰੀ ਹਫ਼ਤੇ ਦੇ ਅੰਤ ਤੱਕ ਖੇਤਰ ਨੂੰ ਪ੍ਰਭਾਵਿਤ ਕਰੇਗੀ। ਐਤਵਾਰ ਸਵੇਰੇ ਤੱਕ ਦੁਬਾਰਾ ਦੱਖਣ ਵੱਲ ਜਾਣ ਤੋਂ ਪਹਿਲਾਂ ਅੱਜ ਬਾਅਦ ਵਿੱਚ ਕੁਝ ਹਿੱਸਿਆਂ ਸਮੇਤ ਬਰਫ਼ਬਾਰੀ ਖੇਤਰ ਦੇ ਉੱਤਰ ਵੱਲ ਵੱਧ ਸਕਦੀ ਹੈ। ਐਤਵਾਰ ਦੁਪਹਿਰ ਨੂੰ ਬਰਫ਼ਬਾਰੀ ਖੇਤਰ ਦੇ ਦੱਖਣ ਵੱਲ ਵਧਣੀ ਚਾਹੀਦੀ ਹੈ, ਜਿਵੇਂ ਕਿ ਹਵਾਵਾਂ ਉੱਤਰ ਪੱਛਮੀ ਹੋ ਜਾਂਦੀਆਂ ਨੇ। ਜਾਰਜੀਆ ਖਾੜੀ ਤੋਂ ਵਾਧੂ ਝੀਲ ਪ੍ਰਭਾਵਿਤ ਬਰਫ਼ ਐਤਵਾਰ ਰਾਤ ਨੂੰ ਸੋਮਵਾਰ ਤੱਕ ਵਿਕਸਿਤ ਹੋਵੇਗੀ। ਇਹਨਾਂ ਬਰਫ਼ਬਾਰੀਆਂ ਦੇ ਹੇਠਾਂ ਯਾਤਰਾ ਕਰਨ ਕਾਰਨ ਮੁਸ਼ਕਲਾਂ ਲਗਭਗ ਵੱਧ ਜਾਣਗੀਆਂ ਤੇ ਜਿਵੇਂ ਕਿ ਬਰਫ਼ਬਾਰੀ ਦੇ ਨਾਲ ਆਮ ਗੱਲਬਾਤ ਆਪਾਂ ਅਕਸਰ ਦੇਖਦੇ ਹਾਂ ਕਿ ਬਰਫ਼ਬਾਰੀ ਦੀ ਮਾਤਰਾ ਬਹੁਤ ਜ਼ਿਆਦਾ ਪਰਿਵਰਤਨਸ਼ੀਲ ਹੋਵੇਗੀ। ਬਰਫ਼ਬਾਰੀ ਕਾਰਨ ਮੌਸਮ ਦੀਆਂ ਸਥਿਤੀਆਂ ਕਾਫੀ ਬਦਲਦੀਆਂ ਨਜ਼ਰ ਆਉਣਗੀਆਂ। ਕੁਝ ਕੁ ਕਿਲੋਮੀਟਰਾਂ ਦੇ ਅੰਦਰ ਸਾਫ਼ ਅਸਮਾਨ ਤੋਂ ਭਾਰੀ ਬਰਫ਼ਬਾਰੀ ਵਿੱਚ ਤਬਦੀਲੀਆਂ ਆਮ ਨੇ ਤੇ ਸੜਕਾਂ ਵੀ ਬੰਦ ਹੋ ਸਕਦੀਆਂ ਨੇ। ਜੇਕਰ ਤੁਹਾਨੂੰ ਯਾਤਰਾ ਕਰਨੀ ਹੈ ਤਾਂ ਦੂਜਿਆਂ ਨੂੰ ਆਪਣੇ ਕਾਰਜਕ੍ਰਮ ਅਤੇ ਮੰਜ਼ਿਲ ਬਾਰੇ ਸੂਚਿਤ ਕਰੋ। ਇੱਕ ਐਮਰਜੈਂਸੀ ਕਿੱਟ, ਮੋਬਾਈਲ ਫੋਨ ਰੱਖੋ। ਪਬਲਿਕ ਸੇਫਟੀ ਕੈਨੇਡਾ ਹਰ ਕਿਸੇ ਨੂੰ ਐਮਰਜੈਂਸੀ ਯੋਜਨਾ ਬਣਾਉਣ, ਪੀਣ ਵਾਲੇ ਪਾਣੀ, ਭੋਜਨ, ਦਵਾਈਆਂ ਅਤੇ ਇੱਕ ਫਸਟ ਏਡ ਕਿੱਟ ਅਤੇ ਉੱਥੇ ਹੀ ਫਲੈਸ਼ ਲਾਈਟ ਦੇ ਨਾਲ ਐਮਰਜੈਂਸੀ ਕਿੱਟ ਲੈਣ ਲਈ ਵੀ ਉਤਸ਼ਾਹਤ ਕਰਦਾ। ਐਮਰਜੈਂਸੀ ਯੋਜਨਾ ਅਤੇ ਕਿੱਟ ਬਾਰੇ ਜਾਣਕਾਰੀ ਤੁਸੀਂ ਇਹਨਾਂ ਦੀ ਸਾਈਟ ਤੇ ਜਾ ਕੇ ਵੀ ਲੈ ਸਕਦੇ ਹੋ। ਕਿਰਪਾ ਕਰਕੇ ਵਾਤਾਵਰਨ ਕੈਨੇਡਾ ਦੁਆਰਾ ਜਾਰੀ ਕੀਤੀਆਂ ਚੇਤਾਵਨੀਆਂ ਅਤੇ ਪੂਰਵ ਅਨੁਮਾਨ ਦੀ ਨਿਗਰਾਨੀ ਕਰਨਾ ਜਾਰੀ ਰੱਖੋ। ਗੰਭੀਰ ਮੌਸਮ ਦੀ ਰਿਪੋਰਟ ਜਿੱਥੇ ਤੁਹਾਡੇ ਕੋਲ ਹਰ ਵੇਲੇ ਹੋਣੀ ਚਾਹੀਦੀ ਹੈ ਤੇ ਇਸ ਦੇ ਉੱਪਰ ਸਟੀਕਤਾ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।